ਲੈ ਵੀ ਬਾਬਾ, ਸੁਣਾ ਕੋਈ ਪੁਰਾਣੀ ਗੱਲਬਾਤ ਵੀ ਜਿਹੜੇ ਪੁਰਾਣੇ ਤੁਸੀਂ ਤਾਂ ਦੇਖੇ ਹੋਣਗੇ ਵੀ ਪੁਰਾਣੇ ਵਿਆਹ ਆਪਣੇ ਕਿਵੇਂ ਚੱਲਦੇ ਹੁੰਦੇ ਸੀਗੇ ਪਹਿਲੇ, ਜਿਹੜੇ ਰਥਾਂ ਵੇਲੇ ਦੀ ਗੱਲ ਸੁਣਾਓ।
ਪੁਰਾਣੇ ਵਿਆਹ ਹੁੰਦੇ ਸੀ ਆਪਣੇ ਵੇਲੋਂ ਵੀ। ਅੱਜ ਕੱਲ੍ਹ ਤਾਂ ਰੇਲਾਂ ਗੱਡੀਆਂ ਚੱਲ ਪਈਆਂ, ਜਹਾਜ਼ ਚੱਲ ਪਏ ਜਾਨਾਂ ਜਾਣ ਨੂੰ। ਅੱਗੇ ਰਥ ਹੁੰਦੇ ਸੀ ਪੁਰਾਣੇ, ਮਿਸਤਰੀ ਨੂੰ ਲਿਆਉਣਾ ਤੇ ਦੋ ਬਲਦ ਹੁੰਦੇ ਸੀਗੇ, ਰਥ ਜੋੜ ਕੇ। ਬਾਕੀ ਜਿਹੜੀ ਜੰਨ ਹੁੰਦੀ ਸੀ, ਕੋਈ ਘੋੜੀ 'ਤੇ ਜਾ ਵੜਿਆ, ਕੋਈ ਖੋਤੇ 'ਤੇ ਜਾ ਵੜਿਆ। ਕਈ ਵਾਰੀ ਨਹੀਂ ਇਹੋ ਜਿਹਾ ਕੰਮ ਹੁੰਦਾ, ਗੱਡਾ ਹੀ ਲੈਣਾ, ਉਹ 'ਚ ਬਹਾ ਕੇ ਲੈ ਜਾਣੇ ਪੱਟੀਆਂ ਪਾ ਕੇ। ਤੇ ਇਹੋ ਜਿਹੇ ਸਿਸਟਮ ਸੀਗੇ ਚੱਲਦੇ। ਹੁਣ ਤਾਂ ਅੱਜ ਕੱਲ੍ਹ ਅੱਗੇ ਨਾਲੋਂ ਬਹੁਤ ਬਦਲੀ ਹੋ ਗਿਆ ਜ਼ਮਾਨਾ।
ਤੇ ਦੂਜੇ ਆਪਣਾ ਮੇਜਰਾ, ਤੂੰ ਸੁਣਾ ਵੀ ਜਿਹੜੇ ਆਪਣੇ ਸਪੀਕਰ, ਵੀ ਸਪੀਕਰ ਕਿਵੇਂ ਲਾਉਂਦੇ ਸੀ ਪਹਿਲਾਂ? ਕਹਿੰਦੇ ਲੱਗਦੇ ਮੰਜਿਆਂ ਮੁੰਜਿਆਂ ਤੇ ਲਾ ਦਿੰਦੇ ਸੀ।
ਪਹਿਲਾਂ ਜਦੋਂ ਜੰਨ ਚੜ੍ਹਦੇ ਸੀਗੇ, ਪਹਿਲਾਂ ਜਾਣੀ ਮੰਗਣੇ ਵਾਲੇ ਦਿਨ, ਜਿਹਨੂੰ ਆਪਾਂ ਰੋਪਣਾ ਕਹਿ ਦਿੰਦੇ ਹਾਂ।
ਹੂੰ ਹੂੰ
ਪਹਿਲਾਂ ਸੁਬਾਹ ਸਪੀਕਰ ਲਾ ਦੇਣਾ, ਫਿਰ ਤਕਰੀਬਨ ਚਾਰ ਵਜੇ ਰੋਪਣਾ ਪੈਂਦੀ ਹੁੰਦੀ ਸੀਗੀ।
ਹੂੰ ਹੂੰ
ਚਾਰ ਵਜੇ ਫਿਰ ਉਹਨਾਂ ਨੇ ਮਾਲਕਾਂ ਨੇ ਕਹਿਣਾ ਵੀ ਹੁਣ ਆਪਣੀ ਰੋਪਣਾ ਪੈਣੀ ਆ, ਵੀ ਬੁਲਾਓ, ਹਾਂ ਵੀ ਮੰਗਣਾ ਹੋਣਾ ਮਤਲਬ ਵੀ।
ਹੂੰ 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 ਹੂੰ
ਫਿਰ ਰਿਕਾਰਡ ਲਾਉਣੇ, ਫਿਰ ਉਹਦੇ ਮਤਲਬ ਵੀ ਸੱਦਣਾ ਲੋਕਾਂ ਨੂੰ, ਅਤੇ ਬਾਅਦ 'ਚ ਫਿਰ ਉਹਦਾ ਮੰਗਣਾ ਕਰਨਾ ਰੁਪਈਆ ਧਰ ਕੇ ਅਗਲੇ ਨੇ।
ਤੇ ਸਪੀਕਰ ਕਾਹ ਤੇ ਲਾਉਂਦੇ ਹੁੰਦੇ ਸੀ?
ਮੰਜਿਆਂ ਦੇ ਦੋ ਮੰਜੇ, ਦੋ ਮੰਜੇ ਜੋੜ ਲੈਂਦੇ ਸੀ ਐਸ ਰੁੱਖ ਕਰਕੇ ਤਾਹਾਂ ਨੂੰ, ਉਹਨਾਂ ਦੇ ਉੱਤੇ ਹਾਰਨ ਰੱਖ ਲੈਣਾ, ਹਾਰਨ ਰੱਖ ਕੇ ਅਤੇ ਫਿਰ ਉਹਨਾਂ ਦੇ ਉੱਤੇ ਬੰਨ੍ਹ ਕੇ ਪਿੰਡ ਨੂੰ ਮੂੰਹ ਕਰਕੇ ਅਤੇ ਉਹ ਵਜਾਉਂਦੇ ਹੁੰਦੇ ਸੀ।
ਆਹ ਦੋ। ਹਾਂ। ਹੂੰ ਹੂੰ
ਇਵੇਂ ਜੰਨ ਚੜ੍ਹਦੇ ਸੀਗੇ, ਜੰਨ ਚੜ੍ਹਦੇ ਸੀਗੇ ਜਾ ਕੇ ਉੱਥੇ ਗੱਡੀ ਦੇ ਵਿੱਚ ਹੀ, ਅਤੇ ਮਾਲਕਾਂ ਨੇ ਕਹਿਣਾ ਵੀ ਗੱਡੀ ਦੇ ਵਿੱਚ ਲਾ, ਉਹ ਪੱਟਾਂ 'ਚ ਮਸ਼ੀਨ ਮਸ਼ੀਨ ਧਰ ਲੈਣੀ, ਗਾਹਾਂ ਮੋਟਰ ਦੇ ਉੱਤੇ ਬਹਿ ਜਾਣਾ, ਗੱਡੀ 'ਤੇ ਬਹਿ ਕੇ ਅਤੇ ਅਗਲੇ ਜਾਣਾ, ਉੱਥੇ ਜਾ ਕੇ ਫਿਰ ਜਾ ਕੇ ਫਿੱਟ ਕਰ ਦੇਣਾ, ਤਾਹਾਂ ਫਿਰ ਕੋਠੇ ਦੇ ਉੱਤੇ ਜੋੜ ਕੇ ਮੰਜੇ ਫੇਰ ਗਾਉਂਦੇ ਹੁੰਦੇ ਸੀ।
ਹੂੰ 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 ਹੁਣ ਬਾਬਾ ਤੂੰ ਸੁਣਾ ਵੀ ਦੂਜਾ ਬਰਾਤ ਤੁਸੀਂ ਤਾਂ ਗਏ ਹੋਵੇ, ਕਿੰਨੇ ਕਿੰਨੇ ਕੁ ਦਿਨ ਰਹਿੰਦੀ ਹੁੰਦੀ ਸੀ?
ਪਹਿਲਾਂ ਜਿਹੜਾ ਟਾਈਮ ਸੀ, ਬਰਾਤ ਲੋਕ ਕਿਉਂ ਹੁੰਦੇ ਸੀ, ਉਹ ਅੱਜ ਕੱਲ੍ਹ ਤਾਂ ਹੁਣ ਚੱਲ ਪਏ ਬਾਹਲੇ ਸਿਸਟਮ, ਖਾਣੇ ਬਾਣੇ ਬਾਹਲੇ ਚੱਲ ਪਏ।
ਹੂੰ
ਉਦੋਂ ਹੁੰਦਾ ਸੀ ਲੈ ਵੀ ਅੱਜ ਫਲਾਣੇ ਦੀ ਰੋਟੀ ਆ, ਉਹਨੇ ਕੀ ਕਰਨਾ, ਦੋ ਕਿਲੋ ਗੁੜ ਪਾਉਣਾ ਵਿੱਚ ਕਰਕੇ ਪ੍ਰਸ਼ਾਦ ਖਵਾ ਦੇਣਾ, ਅੱਜ ਮੇਰੀ ਰੋਟੀ ਆ। ਚਾਰ ਚਾਰ ਦਿਨ ਜੰਨ ਰਹਿੰਦੀ ਹੁੰਦੀ ਸੀ।
ਹੂੰ ਹੂੰ
ਉਹ ਤੋਂ ਬਾਅਦ ਟਾਈਮ ਆ ਗਿਆ ਦੋ ਦਿਨ ਤਿੰਨ ਦਿਨ ਵਾਲਾ, ਫਿਰ ਆ ਗਿਆ ਦੋ ਦਿਨ ਵਾਲਾ। ਹੁਣ ਅੱਜ ਕੱਲ੍ਹ ਤਾਂ ਜੰਨ ਤੁਰਦੀ ਹੈ, ਦੋ ਘੰਟੇ ਪੈਲਸ 'ਚ ਜਾਓ, ਦੋ ਘੰਟੇ ਘਰੋਂ ਘਰੀ ਉੱਠ ਜਾਓ, ਚੱਲ ਵਿਆਹ ਹੋ ਗਿਆ।
ਹੂੰ ਹੁਣ ਤਾਂ ਘੰਟਾ ਵੱਧ ਕੋਈ ਚੱਲਦਾ ਵਿਆਹ। ਹੂੰ
ਅੱਗੇ ਚਾਰ ਚਾਰ ਦਿਨ ਜੰਨਾਂ ਰਹਿਣੀਆਂ, ਲੋਕਾਂ ਨੇ ਦੋ ਦੋ ਤਿੰਨ ਤਿੰਨ ਸੂਟ ਲੈ ਕੇ ਜਾਣੇ ਬਦਲੀ ਕਰਨ ਨੂੰ।
ਰੋਟੀ ਵੀ ਕਹਿੰਦੇ ਕਰਦੇ ਹੁੰਦੇ ਸਰੀਕੇ ਸਰੂਕੇ ਵਾਲੇ।
ਰੋਟੀ ਸ਼ਰੀਕੇ ਵਾਲੇ ਤੁਹਾਨੂੰ ਦੱਸਿਆ ਵੀ ਉਹ ਅੱਗੇ ਆਹ ਚੀਜ਼ ਨਹੀਂ ਹੁੰਦਾ, ਮਠਿਆਈਆਂ ਮਠਿਆਈਆਂ ਵੱਡੀਆਂ ਵਾਲੀ ਬਾਹਰ ਲੱਡੂ ਜਲੇਬੀਆਂ ਹੁੰਦੇ ਸੀ, ਜਾਂ ਪ੍ਰਸ਼ਾਦ ਕਰਕੇ ਕਹਿਣਾ ਅੱਜ ਮੇਰੀ ਰੋਟੀ ਹੈ।
ਹੂੰ
ਗੁੜ ਦਾ ਪ੍ਰਸ਼ਾਦ ਹੁੰਦਾ ਸੀ ਉਦੋਂ, ਅਤੇ ਉਹ ਤੋਂ ਬਾਅਦ ਫਿਰ ਖੰਡ ਦਾ ਚੱਲ ਪਿਆ।
ਹੂੰ
ਅਤੇ ਇਸ ਤਰ੍ਹਾਂ ਸਿਸਟਮ ਚੱਲਦਾ ਚੱਲਦਾ ਬਦਲੀ ਹੁੰਦਾ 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 ਹੁਣ ਕਿੱਥੇ ਆ ਪਹੁੰਚਿਆ।
ਉਹ ਚੰਨਿਆ ਚੰਨਿਆ ਤੂੰ ਚਲਾਉਂਦਾ ਹੁੰਦਾ ਟਰੱਕ ਵੀ, ਤੂੰ ਕੋਈ ਬਰਾਤ 'ਚ ਟਰੱਕ ਟਰੁੱਕ ਲੈ ਕੇ ਗਿਆ?
ਦੋ ਘੰਟਿਆਂ ਵਿਆਹ ਕਰਕੇ ਘਰੇ ਤੁਰ ਜਾਂਦੇ।
ਹਾਂ, ਬਹੁਤ ਜ਼ਿਆਦਾ।
ਕਿੱਥੇ ਕਿੱਥੇ ਵੀ ਟਰੱਕ ਦੇ ਵਿੱਚ ਬਰਾਤ ਲੈ ਕੇ ਗਿਆ?
ਆਪਣਾ ਹੈਂ ਹਾਂ, ਮੈਂ ਮੈਂ ਆਪਦੇ ਮੈਂ ਜਦੋਂ ਮੇਰਾ ਵਿਆਹ ਸੀ, ਮੈਂ ਆਪ ਗੱਡੀ ਚਲਾਈ ਸੀ।
ਅੱਛਾ, ਆਪਦੇ ਵਿਆਹ ਵੇਲੇ?
ਵਿਆਹ ਸਾਡੀ ਆਪਦੀ ਗੱਡੀ ਸੀ, ਮੈਂ ਆਪਣੇ ਵਾਲੀ ਮੈਂ ਡਰਾਈਵਰੀ ਕਰਦਾ ਸੀ।
ਵਾਹ ਤੇਰੇ ਬਈ। ਠੀਕ ਹੈ, ਠੀਕ ਹੈ। ਤੇ ਟਰੱਕ ਦੇ ਵਿੱਚ ਜਨ ਗਏ ਸੀ ਹੈਂ?
ਹਾਂ, ਜਦ ਟਰੱਕ 'ਤੇ ਗਈ ਸੀ ਅਤੇ ਦੋ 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 ਕੁ ਕਾਰਾਂ ਸੀ।
ਠੀਕ ਆ।
ਹਾਂ, ਮੈਂ ਗੱਡੀ ਆਪ ਚਲਾ ਕੇ ਲੈ ਕੇ ਗਿਆ।
ਹਾਂ, ਨਹੀਂ ਮੇਜਰਾ, ਦੂਜਾ ਸਪੀਕਰ, ਜਿਹੜੇ ਬੰਦੇ ਸਪੀਕਰ ਲਾਉ ਜਦੋਂ ਤੁਸੀਂ ਲਾਉਂਦੇ ਸੀ, ਫਿਰ ਤੁਹਾਨੂੰ ਲੋਕ ਸਿਫਾਰਸ਼ ਵੀ ਕਰਦੇ ਵੀ ਆਹ ਰਿਕਾਰਡ ਲਾ, ਆਹ ਲਾ।
ਹਾਂ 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 ਉਦੋਂ ਰਿਕਾਰਡਾਂ ਦੀ ਚੜ੍ਹਾਈ ਸੀ, ਮਾਨਕ ਦੇ ਰਿਕਾਰਡਾਂ ਦੀ, ਨਗਿੰਦਰ ਦੀ ਬੱਲ ਰਿਕਾਰਡਾਂ ਦੀ।
ਹੂੰ ਹੂੰ ਹੂੰ।
ਉਦੋਂ ਇਹ ਪੁਰਾਣੇ ਰਿਕਾਰਡਾਂ ਜਮਲੇ ਦੇ ਇਹ ਲਾਉਂਦੇ ਸੀਗੇ ਉਦੋਂ, ਬਾਜਾਂ ਵੱਧ ਲਾਉਂਦੇ ਹੁੰਦੇ ਸੀਗੇ।
ਅੱਛਾ। ਹੂੰ ਹੂੰ
ਜਿਹੜਾ ਹੁਣ ਦਾ ਯੁੱਗ ਆ, ਹੁਣ ਦੇ ਯੁੱਗ ਦਾ ਫਰਕ ਆ। ਹੁਣ ਤਾਂ ਆਹ ਦੂਜੇ ਰਿਕਾਰਡ ਚੱਲ ਪਏ ਆ, ਚੱਕ ਲਓ ਚੱਕ ਲਓ ਵਾਲੇ ਰਿਕਾਰਡ ਆ ਹੁਣ ਤਾਂ।
ਹੂੰ।
ਜੋ ਆਪਾਂ ਇਹ ਰਿਕਾਰਡਾਂ ਰਿਕੂਡਾਂ ਨੂੰ ਤਾਂ ਹੁਣ ਹੋਰ ਚੱਲ ਪਿਆ।
ਤੇ ਉਦੋਂ ਲੋਕ ਪੁੱਛਦੇ ਨੇ ਵੀ ਤੂੰ ਆਹ ਫਲਾਨਾ ਰਿਕਾਰਡ ਲਿਆਂਦਾ ਨਵਾਂ?
ਹਾਂ ਹਾਂ, ਬਾਹਲਾ ਕਹਿੰਦੇ ਹੁੰਦੇ ਸੀਗੇ ਰਿਕਾਰਡ, ਕਹਿਣਗੇ ਆਹ ਫਲਾਨਾ ਲਾ ਦੇ, ਆਹ ਫਲਾਨਾ ਲਾ ਦੇ, ਆਹ ਦੀਦਾਰ ਸੰਧੂ ਦਾ ਲਾ ਦੇ, ਆਹ ਜਮਲੇ ਦਾ ਲਾ ਦੇ, ਇਹੋ ਜਿਹੇ ਰਿਕਾਰਡ ਲਾਉਂਦੇ।
ਹੂੰ ਹੂੰ। ਆਹ ਜਦੋਂ ਰੋਪਨਾ ਪੈਂਦੀ ਹੁੰਦੀ ਸੀ, ਉਦੋਂ ਅਲੌਸਮੈਂਟ ਵੀ ਕਰਦੇ ਸੀ ਵੀ ਆ ਜਾਓ ਭਾਈ, ਅੱਜ ਫਲਾਨੇ ਦੇ ਘਰੇ ਮੰਗਣਾ ਵਾ, ਰੋਪਨਾ ਪੈਣੀ ਆ ਤੇ ਆ ਜਾਓ।
ਹਾਂ ਹਾਂ, ਉਦੋਂ ਕਹਿੰਦੇ, ਹਾਂ ਉਦੋਂ ਕਹਿੰਦੇ ਹੁੰਦੇ ਸੀ ਹਾਂ ਚਾਰ ਵਜੇ ਚਾਰ।
ਹਾਂ, ਤੇ ਉਦੋਂ ਰੁਪਈਏ ਬਾਬਾ ਕਿੰਨੇ ਕਿੰਨੇ ਕੁ ਪਾਉਂਦੇ ਹੁੰਦੇ ਸੀ ਪਹਿਲਿਆਂ 'ਚ?
ਹਾਂ।
ਪਹਿਲਿਆਂ ਦੇ ਵਿੱਚ ਜਿਹੜਾ ਰੋਪਨਾ ਹੁੰਦੀ ਸੀ, ਇੱਕ ਰੁਪਈਆ ਹੁੰਦਾ ਸੀਗਾ। ਮੰਗਣੇ ਦੇ ਵੀ ਰੁਪਈਆ, ਕੁੜੀ ਦੇ ਆਨੰਦ ਕਾਰਜ ਉਦੋਂ ਵੀ ਰੁਪਈਆ, ਮਹਾਰਾਜ ਨੂੰ ਮੱਥਾ ਟੇਕਣ ਉਦੋਂ ਵੀ ਰੁਪਈਆ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਜ਼ਮਾਨਾ ਬਦਲਦਾ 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 ਫਿਰ ਇੱਕ ਦੀ ਜਗ੍ਹਾ ਪੰਜ ਆ ਗਏ, ਪੰਜ ਦੀ ਜਗ੍ਹਾ ਫਿਰ ਦਸ ਹੋ ਗਏ, ਦਸ ਤੋਂ ਫਿਰ ਸੌ ਹੋ ਗਿਆ।
ਹੂੰ ਹੂੰ
ਹੁਣ ਅੱਜ ਕੱਲ੍ਹ ਤਾਂ ਟਾਈਮ ਹੀ ਕੋਈ ਨਹੀਂ, ਕੋਈ ਪੰਜ ਸੌ ਆ, ਕੋਈ ਦੋ ਸੌ, ਇਹ ਤੋਂ
ਹੂੰ। ਹੁਣ ਤਾਂ ਦੋ ਸੌ, ਪੰਜ ਸੌ, ਦੋ ਸੌ, ਪੰਜ ਸੌ।
ਹੁਣ ਤਾਂ ਬਾਈ
ਘੱਟ ਪਾਉਂਦਾ ਹੀ ਨਹੀਂ।
ਹੂੰ
ਅਗਲਾ ਕਹਿੰਦਾ ਜਿੰਨੇ ਮੇਰੀ ਵੱਧ ਤੋਂ ਵੱਧ ਹੁੱਬ ਨਾਲ ਪਾਉਂਦਾ, ਅਗਲਾ ਕਹਿੰਦਾ ਜਿਹਨੇ ਸੌ ਪਾਉਣਾ ਉਹ ਪੰਜ ਸੌ ਦਾ ਹੀ ਪਾ ਦਿੰਦਾ ਵੀ ਚਲੋ ਵੱਧ ਤੋਂ ਵੱਧ ਪਾਈਏ।
ਹੂੰ
ਪਿਛਲੇ ਜ਼ਮਾਨੇ ਦਾ ਅਤੇ ਹੁਣ ਦੇ ਜ਼ਮਾਨੇ ਦਾ ਲੱਖਾਂ ਕੋਹਾਂ ਦਾ ਫਰਕ ਆ।
ਬੜਾ
ਉਦੋਂ ਖਰਚੇ ਸੀਗੇ, ਹੁਣ ਅੱਜ ਕੱਲ੍ਹ ਲੱਖਾਂ ਨਾਲ ਵਿਆਹ ਹੁੰਦੇ ਆ, ਉਦੋਂ
ਬੜਾ ਫਰਕ ਨਹੀਂ।
ਹੂੰ ਹੂੰ।
ਸੈਂਕੜਿਆਂ ਨਾਲ ਹੋ ਜਾਂਦੇ ਸੀ। ਸੌ ਹੋਣਾ ਜੇਬ ਦੇ ਵਿੱਚ, ਸੌ ਹੀ ਅਗਲੇ ਨੇ ਕਹਿਣਾ ਲੈ ਮੈਂ ਵਿਆਹ ਕਰਿਆ ਸੌ ਨਾਲ ਹੀ।
ਉਦੋਂ ਤਾਂ ਯਾਰ ਦੱਸਦੇ ਵੀ ਭੈਣਾ ਮੈਂ ਫਰੀ ਵਿਆਹ, ਫਰੀ ਵਾਂਗੂ ਵਿਆਹ ਦੇ, ਕਿਉਂਕਿ ਆਪਦਾ ਰਾਸ਼ਨ ਹੁੰਦਾ ਸੀਗਾ, ਛੋਲੇ ਘਰ ਦੇ ਹੋ ਜਾਣੇ, ਗੁੜ ਘਰ ਦਾ ਹੋ ਜਾਂਦਾ ਸੀ,
ਬਸ ਸਭ ਕੁਛ ਕਰਦਾ
ਸਾਰਾ ਕੁਛ ਘਰ ਦਾ
ਆਟਾ ਘਰ ਦਾ ਹੁੰਦਾ ਸੀ, ਤੇ ਬਾਕੀ ਘਿਓ ਕਈਆਂ ਦੇ ਦੇਸੀ ਹੁੰਦਾ ਸੀ, ਕਈ ਲੈ ਵੀ ਲੈਂਦੇ ਸੀ ਥੋੜ੍ਹਾ ਬਹੁਤਾ।
ਲੈਂਦੇ ਸੀ। ਉਹ ਬਹੁਤ
ਉਦੋਂ ਐਂ ਵਿਆਹ ਆਪਣੇ ਸਸਤੇ ਹੋ ਜਾਂਦੇ ਸੀਗੇ।
ਸਸਤੇ ਹੁੰਦੇ।
ਉਦੋਂ ਦੇਸੀ ਚੱਲਦਾ, ਦਾਰੂ ਚੱਲਦੀ ਸੀ।
ਹੁਣ ਤਾਂ ਜਿੰਨੇ ਪੈਸੇ ਕਹਦੇ ਸੱਚ ਤੋਂ ਸੱਚ ਹੀ ਹੈ। ਜੇ ਕੋਈ ਕਹਿੰਦਾ ਮੈਂ ਦਸ ਲੱਖ ਲਿਆ ਤਾਂ ਦਸ ਹੀ ਲੱਗ ਗਿਆ।
ਹਾਂ, ਵੇਲਾ ਚਾਰ ਚਾਰ ਕਿੱਲੇ ਵਾਲੇ ਨੇ ਕੋਈ ਪੈਲੀ ਨਹੀਂ ਧਰੀ, ਵੇਲਾ ਛੇ ਛੇ ਸੱਤ ਸੱਤ ਜਵਾਕ ਹੁੰਦੇ ਸੀ, ਕੁੜੀਆਂ ਚਾਰ ਚਾਰ
ਨਾ, ਬਹੁਤ
ਇੰਨੇ ਇੰਨੇ ਵਿਆਹ ਕੀਤੇ।
ਕੁੜੀਆਂ, ਚਾਰ ਚਾਰ ਮੁੰਡੇ, ਅੱਠ ਦਸ ਹੁੰਦੇ ਸੀਗੇ ਤੇ ਵਿਆਹ ਕਰਨੇ, ਪੈਲੀ ਵੀ ਨਹੀਂ
ਹਾਂ,
ਵਿਆਹ ਕਰ ਨਾ ਪੈਣੀ ਨਾ
ਧਰਨੀ ਦੇਖ ਲਾ। ਤੇ ਪੈਸਾ ਵੀ ਉਦੋਂ ਕੋਈ ਕੀਮਤ ਪੈਸੇ ਦੀ ਵੀ ਬਹੁਤ ਜ਼ਿਆਦਾ ਮਿਲਦਾ ਹੀ ਨਹੀਂ ਸੀ ਕਿਤੋਂ।
ਰੁਪਈਆ ਮਿਲਦਾ ਨਹੀਂ।
ਪੈਸਾ ਮਿਲਦਾ ਨਹੀਂ ਸੀ। ਤੁਹਾਨੂੰ ਦੱਸਿਆ ਸੌ ਰੁਪਈਆ
ਹਾਂ
ਨਾ ਨਾ, ਰੁਪਈਆ ਨਹੀਂ ਮਿਲਦਾ ਜੀ ਉੱਥੇ ਨਹੀਂ।
ਜੇਬ 'ਚ ਹੋਣਾ, ਉਸੇ ਨਾਲ ਵਿਆਹ ਹੋ ਜਾਣਾ।
ਹਾਂ
ਹੁਣ ਅੱਜ ਕੱਲ੍ਹ ਜਿੰਨੇ ਕੁ ਕਹਿ ਦੇ ਉਹਨੇ ਸੱਚ ਹੀ ਸੱਚ ਆ, ਪਰ ਲੋਕਾਂ ਕੋਲੇ ਪੈਸੇ ਵੀ ਆਮ ਹੋਏ ਵੇ ਆ ਅਤੇ ਕਰੀ ਵੀ ਖੁਸ਼ੀ ਨਾਲ ਜਾਂਦੇ ਆ।
ਅੱਛਾ ਬਈ, ਹੁਣ ਤਾਂ ਰੁਪਈਏ
ਹਾਂ। ਚੰਨਿਆ, ਤੂੰ ਦਾ ਵੀ ਉਹ ਤੂੰ ਵਿਆਹ ਗਿਆ, ਫਿਰ ਟਰੱਕ ਤੇ ਗਿਆ ਹੈ, ਟਰੱਕ ਤੇ ਜਾ ਕੇ ਤੇ ਫਿਰ ਬਹੂ ਦਾ ਤੈਨੂੰ ਮੂੰਹ ਦਿਖਾਇਆ ਉੱਥੇ ਵਿਆਹ 'ਚ ਕਿ ਨਹੀਂ ਦਿਖਾਇਆ?
ਆ ਆ ਨਹੀਂ
ਤੇ ਕਾਹਦੇ 'ਚ ਉਹੀ ਲਪੇਟਤਾ, ਲਪੇਟ ਕੇ ਬੁਹਾਤਾ ਹੈ, ਲਪੇਟ ਕੇ ਬੁਹਾਤਾ ਸਾਲੂ 'ਚ।
ਨਹੀਂ ਨਹੀਂ। ਹਾਂ ਆ ਮੈਂ ਮੈਂ ਗੱਡੀ ਚਲਾਉਂਦਾ ਸੀ, ਇੱਧਰ ਹੀ ਯਾਰ ਉਹਦੇ ਜੈਬ ਕੋਲ ਸਾਡੀ ਨਾਲ ਚੋਲਣ ਮੇਰੀ ਹੈਂ, ਤੇ ਮੇਰੇ ਮਾਮੇ ਦਾ ਮੁੰਡਾ ਕਹਿੰਦਾ ਮੈਂ ਚਲਾਉਣੀ ਆ।
ਦੱਸਦੇ ਉਦੋਂ ਚਿੱਟਾ ਜਿਹਾ ਲੀੜਾ ਹੁੰਦਾ ਸੀ ਉੱਤੇ, ਸਾਲੂ ਕਹਿੰਦੇ ਸੀ ਉਹਨੂੰ। ਹੂੰ। ਅੱਛਾ। ਹੂੰ।
ਉਹ ਮੈਂ ਕਿਹਾ ਮੈਂ ਨਹੀਂ ਬਹਿਣ ਦਿੰਦਾ ਕਿਸੇ ਨੂੰ, ਅਸੀਂ ਆਪਦਾ ਆਪਦੇ ਤਿੰਨੇ ਬੈਠਾਂਗੇ।
ਹੂੰ।
ਜੈਬ ਕੋਲ ਬਹਿ ਗਈ ਘਰ ਵਾਲੀ ਹੈਂ।
ਹਾਂ, ਵੀ ਕੱਲ੍ਹ ਨੂੰ ਮਾਰੇਗਾ ਕਾਹੇ 'ਚ, ਵੀ ਕੱਲ੍ਹ ਨੂੰ ਤੇ ਗੱਡੀ ਰਾਹ 'ਚ ਮਾਰੇਗਾ ਕਿਤੇ।
ਹਾਂ, ਟਾਹਲੀ 'ਚ
ਉਹਨਾਂ ਟਾਹਲੀ ਚ ਮਾਰੀ।
ਹੂੰ।
ਮਾਰੀ। ਉਦੋਂ ਮੈਂ ਇੱਥੇ ਇੱਥੇ ਕਿਉਂ ਚਲਾਈ ਆਦੇ ਇੱਥੇ ਰਹੇ।
ਹੂੰ।
ਫਿਰ ਮਕਲਾਵਾ ਲੈਣ ਗਿਆ ਮੈਂ, ਉਸ ਤੋਂ ਬਾਅਦ ਮਕਲਾਵੇ ਮੌਕੇ ਅਸੀਂ ਬਹੁਤ ਵਧੀਆ।
ਠੀਕ ਆ। ਵਧੀਆ, ਹਾਂ।
ਸਾਡਾ ਸਾਡਾ ਚੌਧਰੀ ਦਾਰੂ ਪੀ ਕੇ ਦਾਰੂ ਚੱਲਦਾ ਸੀ।
ਹਾਂ ਤੇ ਹੋਰ? ਹਾਂ ਮੇਜਰਾ, ਕੋਈ ਸੁਣਾ ਹੋਰ ਬਈ। ਜਨ ਜਿਹੜੀ ਜਾਂਦੀ ਹੁੰਦੀ ਸੀ ਪਹਿਲਾਂ, ਹਲੇ ਟਰਾਲੀਆਂ ਤੇ ਵੀ ਗਈ ਆ, ਟਰਾਲੀਆਂ ਤੇ ਵੀ ਜਨ ਜਾਣ ਲੱਗ ਗਈ ਸੀ।
ਮੇਰੇ ਵਿਆਹ ਨੂੰ ਜਾਣੀ ਅਸੀਂ ਬੰਦ ਗੱਡੀ ਜੀ ਜਿਹੜੀ ਹੁੰਦੀ ਸੀ ਲੰਮੇ ਮੂੰਹ ਵਾਲੀ, ਅਸੀਂ ਉਹ ਲੈ ਕੇ ਗਏ ਸੀਗੇ।
ਹਾਂ। ਅੱਛਾ।
ਉਹਦੇ ਨਾਲ ਸੀ ਸਾਡੇ ਆਪਣੇ ਜਿਹੜਾ ਦੀਦਾਰ ਸੀ, ਦੀਦਾਰ ਉਹਦੇ ਕੋਲੇ ਫੀਲਡ ਕਾਰ ਸੀਗੀ।
ਹੂੰ, ਆਪਣੇ ਕਹਿੰਦੇ ਮਸ਼ਹੂਰ ਸੀ ਭੀੜਕਾਰ।
ਹਾਂ, ਉਹ ਸੀਗੀ। ਜਦੋਂ ਅਸੀਂ ਇੱਥੋਂ ਜੰਨ ਗਏ ਤੇ ਜਾ ਕੇ ਮਤਲਬ ਨਹੀਂ, ਉਦੋਂ ਕੂਰੇ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਖੱਦਰ ਵਿਛਾਉਂਦੇ ਸੀ ਥੱਲੇ, ਖੱਦਰ ਉਹਨਾਂ ਨੇ ਵਿਛਾਇਆ ਤੇ ਫਿਰ ਸਾਨੂੰ ਉਹਨਾਂ ਨੇ ਰੋਟੀ ਪਹਿਲਾਂ ਖਵਾਈ ਆ।
ਹੂੰ। ਅੱਛਾ। ਹਾਂ। ਹੂੰ।
ਪਹਿਲਾਂ ਤਾਂ ਪਾਣੀ, ਪਾਣੀ ਵਾਲਾ ਮੂਹਰੇ ਥਾਲੀ 'ਤੇ ਪਾਣੀ ਤੇ ਮੋਢੇ 'ਤੇ ਦੁਪੱਟਾ।
ਹੂੰ। ਦੁਪੱਟਾ।
ਹਾਂ, ਉਹਨਾਂ ਨੇ ਹੱਥ ਧੁਆਏ, ਹੱਥ ਧੁਆ ਕੇ ਮਗਰ ਲੱਡੂ ਪਾਈ ਗਏ, ਮਗਰ ਫਿਰ ਜਲੇਬੀਆਂ ਵਾਲਾ ਅੱਡ, ਫਿਰ ਸਬਜ਼ੀ ਵਾਲਾ ਅੱਡ, ਇਹ ਦਾਲ ਸਬਜ਼ੀ ਵਾਲਾ ਅੱਡ ਅਤੇ ਲੱਡੂਆਂ ਵਾਲਾ ਅੱਡ।
ਹੂੰ। ਹੂੰ। ਹੂੰ।
ਫਿਰ ਅਸੀਂ ਜਦੋਂ ਮੁੜ ਕੇ ਆਏ ਵਿਆਹ ਕੇ, ਵਿਆਹ ਕੇ ਇੱਥੇ ਆਪਣੇ ਨੇੜੇ ਆ ਕੇ ਅਤੇ ਹਾਸੇ ਵਾਲੀ ਗੱਲ ਉਹਨੇ ਦੀਦਾਰ ਨੇ ਕੀਤੀ, ਕਹਿੰਦਾ ਵੀ ਤੇਲ ਮੁੱਕ ਗਿਆ ਆ ਕੇ ਗੱਡੀ ਦਾ।
ਹੂੰ। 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 ਅੱਛਾ। ਅੱਛਾ।
ਅਸੀਂ ਆਖਿਆ ਵੀ ਤੇਲ ਮੁੱਕ ਗਿਆ, ਅਸੀਂ ਤੁਰ ਕੇ ਜਾ ਵੜਾਂਗੇ ਹੁਣ।
ਹਾਂ।
ਅਸੀਂ ਆਖਿਆ ਤੁਰ ਕੇ ਜਾ ਵੜਾਂਗੇ ਅਸੀਂ।
ਹਾਂ ਹਾਂ ਹਾਂ।
ਇਹ ਮਖੌਲ ਕੀਤਾ ਉਹਨੇ ਸਾਡੇ ਨਾਲ, ਇਸ ਤਰ੍ਹਾਂ ਐ ਸਗਾ ਗੱਲਾਂ ਬਾਤਾਂ।
ਠੀਕ ਆ, ਵੀ ਬਈ ਖਾਨੀ ਕਹਿਣਗੇ ਵੀ ਅਸੀਂ ਤੁਰ ਕੇ ਨਹੀਂ ਜਾਣਾ।
ਹਾਂ ਵੀ ਉਹਨੇ ਆਖਿਆ ਵੀ ਤੁਰ ਕੇ ਨਹੀਂ ਜਾਣਾ, ਅਸੀਂ ਆਖਿਆ ਹੁਣ ਬਾਈ ਤੁਰ ਕੇ ਹੀ ਜਾ ਵੜਾਂਗੇ।
ਹਾਂ ਹਾਂ, ਮਖੌਲ ਕਰਦਾ ਸੀ ਉਦੋਂ ਬਾਈ, ਝੱਲ ਵੀ ਲੈਂਦੇ ਸੀ। ਹੁਣ ਵਾਲਾ ਅਗਲਾ ਕਹਿੰਦਾ ਖੜ ਜਾ, ਤੈਨੂੰ ਦਿੰਨੇ ਆ, ਤੇਲ ਕਿਉਂ ਨਾ ਪਵਾਇਆ ਤੂੰ ਪਹਿਲਾਂ।
ਚੱਲਦੇ ਸੀ। ਹਾਂ, ਐ ਸਾਡੇ ਨਾਲ ਉਹਨੇ ਕੀਤੀ। ਹਾਂ, ਤੇਲ ਦਾ ਪਾਇਆ ਉਹਨੇ ਕਿ
ਹਾਂ, ਜ਼ਮਾਨਾ ਯਾਰ ਉਦੋਂ ਨਾ ਜ਼ਮਾਨਾ ਬਾਹਲਾ ਚੰਗਾ ਸੀ, ਲੋਕ ਭੋਲੇ ਬਹੁਤ ਸੀ ਯਾਰ,
ਹਾਂ ਹਾਂ
ਬੜਾ ਭੋਲੇ ਸੀ।
ਬਾਹਲੇ ਸਿਆਣੇ ਵੀ ਸੀ, ਭੋਲੇ ਵੀ ਸੀਗੇ, ਆਖੇ ਵੀ ਇੱਕ ਦੂਜੇ ਦੇ ਬਾਈ ਲੱਗਦੇ ਸੀ।
ਹਾਂ। ਸਾਡੇ ਉੱਥੇ ਆਉਣ ਉਦੋਂ
ਹੁਣ ਤਾਂ ਬੰਦਾ ਆਖੇ ਨਹੀਂ ਲੱਗਦਾ ਯਾਰ ਕਿਸੇ ਨਾ ਕਿਸੇ ਦੇ, ਇੱਕ ਅੱਧੇ ਬੰਦੇ ਦੇ ਵਿੱਚ ਆਖੇ ਲੱਗਣਾ ਚਾਹੀਦਾ ਘਰੇ ਨਾ।
ਨਾ ਨਾ
ਉਦੋਂ ਤਾਂ ਐਂ ਸੀ ਨਾ, ਬੁੜੀਆਂ ਇਕੱਠੀਆਂ ਹੋ ਕੇ ਕੁੜੀਆਂ ਪਰਾਤ ਚੱਕ ਲਈਆਂ, ਪਰਾਤ ਦੇ ਵਿੱਚ ਉਹਨਾਂ ਨੇ ਧਰ ਲਿਆ ਤੇਲ ਨਾਲ ਲਬੇੜ ਕੇ ਤੇ ਕੋ ਵੱਡਾ ਸਾਰਾ ਛੰਨਾ ਮੂਧਾ ਮਾਰ ਲਿਆ, ਉਹ ਛੰਨਾ ਕਢਾਉਣ ਲੱਗ ਗਈਆਂ।
ਹੂੰ। ਹੂੰ। ਹੂੰ।
ਅੱਗੇ ਛੰਨੇ ਵੀ ਕਢਾਉਂਦੀਆਂ ਸੀਗੀਆਂ।
ਆਹੋ, ਅੱਗੇ ਛੰਨੇ ਦੇ ਤੇਲ 'ਚ ਪਾ ਲੈਣਾ।
ਹਾਂ, ਤੇਲ ਨਾਲ ਲਵੇਟ ਦੇਣਾ, ਉਹਨਾਂ ਨੇ ਕਹਿਣਾ ਚੀਚੀ ਨਾ ਚੱਕ ਇਹਨੂੰ।
ਹੂੰ। ਹੂੰ।
ਇਹੋ ਜਿਹੇ ਕੰਮ ਹੁੰਦੇ ਸੀ। ਹੁਣ ਤਾਂ ਡਾਂਗੋ ਡਾਂਗੀ ਹੋ ਜਾਣਗੇ ਉਸ ਮੌਕੇ।
ਹੋ ਜਾਣਗੇ ਬਾਈ, ਹੋ ਜਾਣਗੇ, ਹਾਂ।
ਹਾਂ,
ਉਹ ਰਾਹ ਰੋਕਦੇ ਸੀ।
ਹੁਣ ਤਾਂ ਜਿਵੇਂ ਟਿੱਚਰਾਂ ਕਰਦੇ ਸੀ ਅੱਗੇ ਕੁੜੀਆਂ ਨੂੰ, ਤੇ ਹੁਣ ਕਰਦਾ, ਹੁਣ ਤਾਂ ਦਾਲੇ ਹੋ ਜਾਣ।
ਹਾਂ, ਹੁਣ ਹੁਣ ਤਾਂ
ਉਦੋਂ ਰਾਹ ਰੋਕਣਾ, ਪੈਸੇ ਮੰਗਣੇ,
ਹਾਂ।
ਹਾਂ ਹਾਂ।
ਹੁਣ ਕਿੱਥੇ
ਫਿਰ ਇੱਥੋਂ ਮੈਂ ਜੰਨ ਚਲਿਆ ਗਿਆ ਕਿਸੇ ਨਾਲ ਤੇ ਮੈਂ ਉੱਥੇ ਲੱਗਿਆ।
ਠੀਕ ਹੈ। ਹਾਂ, ਫਿਰ ਬਾਬਾ ਦੂਜਾ ਦੱਸਦੇ ਵੀ ਕਹਿੰਦੇ ਸ਼ਰਾਬ ਵੀ ਕਹਿੰਦੇ ਪਹਿਲਾਂ ਤਾਂ ਆਪਦੀ ਲੈ ਕੇ ਜਾਂਦੇ ਹੁੰਦੇ ਸੀ ਬੰਦੇ।
ਸ਼ਰਾਬ ਆਪੋ ਆਪਣੀ। ਉੱਥੇ ਕੀ ਹੈ ਨਾ, ਜੰਨ ਦੇ ਵਿੱਚ ਜੋ ਜਾਣਾ, ਕੋਈ ਤਾਂ ਇੱਥੇ ਘਰੋਂ ਇਕੱਠੀ ਕਰਕੇ ਲੈ ਜਾਂਦੇ ਸੀ ਆਪਦੀ।
ਹੂੰ। ਹੂੰ। ਹੂੰ।
ਫਿਰ ਜੇ ਇੱਥੋਂ ਨਹੀਂ ਲਗਾਏ ਤਾਂ ਉੱਧਰ ਠੇਕੇ ਦੇ ਚੌਂ ਨੇ ਤਿੰਨਾਂ ਨੇ ਇਕੱਠਿਆਂ ਨੇ ਹੋ ਕੇ ਬੋਤਲ ਲੈਣੀ। ਉਦੋਂ ਇੱਕ ਬੋਤਲ ਚੌਂ
ਰਲ ਕੇ ਲੈ।
ਰਲ ਕੇ।
ਪੰਜਾਂ ਚੱਲਦੀ ਸੀ।
ਹੂੰ।
ਹੁਣ ਤਾਂ ਖੁੱਲ੍ਹਾ ਕੰਮ ਚੱਲਦਾ, ਉਦੋਂ ਪੈਸੇ ਥੋੜ੍ਹੀ ਤੰਗੀ ਹੋਣ ਕਰਕੇ ਅਗਲਾ ਕਹਿੰਦਾ ਚਾਰ ਜਣੇ ਰਲ ਕੇ ਆਪਾਂ ਬੋਤਲ ਲੈ ਲਓ।
ਚੌਂ ਜਣੇ ਲੈ ਕੇ ਬੋਤਲ ਪੀ ਕੇ ਰੋਟੀ ਰਾਟੀ ਖਾ ਲੈਣੀ, ਕਿਸੇ ਨਾਲ ਮੰਦਾ ਨਹੀਂ ਚੰਗਾ ਨਹੀਂ ਬੋਲਣਾ।
ਇਹ ਨਾ ਬੋਲ। ਹੂੰ।
ਤੇ ਹੁਣ ਅੱਜ ਕੱਲ੍ਹ ਜੇ ਵੱਧ ਪੀ ਲੈਂਦੇ ਆ, ਹੁਣ ਲੜ ਲੜਾਈਆਂ ਚੱਲਦੀਆਂ। ਉਦੋਂ ਭਲਮਾਨਸੀ ਸੀ, ਜੇ ਕੋਈ ਬੋਲਦਾ ਤਾਂ ਦੂਜਾ ਕਹਿੰਦਾ ਸੀ ਨਾ ਬਈ ਜੰਨ 'ਚ ਆਏ ਹਾਂ ਆਪਾਂ, ਆਪਾਂ ਜੰਨ ਨਹੀਂ ਖਰਾਬ ਕਰਨੀ ਇਹਨਾਂ ਦੀ।
ਚੁੱਪ ਕਰਾ ਦਿੰਦੇ ਸੀ, ਨਾ ਬਈ। ਹੂੰ।
ਤੇ ਸਿਆਣੇ ਬੰਦੇ ਨੇ ਸਮਝਾਉਣਾ ਤੇ ਸਮਝਣ ਵਾਲੇ ਚੁੱਪ ਕਰ ਜਾਣਾ ਵੀ ਸਾਡਾ ਵੱਡਾ ਬਜ਼ੁਰਗ ਬੋਲਦਾ, ਚਾਹੇ ਪਿਓ ਬੋਲ ਪਏ, ਚਾਹੇ ਦਾਦਾ ਬੋਲ ਪਏ, ਚਾਹੇ ਆਂਢ ਗੁਆਂਢ ਦਾ ਕੋਈ ਕਹਿ ਦੇਵੇ ਸਿਆਣਾ, ਚੁੱਪ ਕਰ ਜਾਣਾ ਵੀ ਇਹ ਵੀ ਸਿਆਣੇ ਬੰਦੇ ਨੇ ਕਿਹਾ।
ਹੂੰ। ਸਮਝਾਉਣਾ। ਸਿਆਣਾ। ਹੂੰ।
ਹੁਣ ਤਾਂ ਕਿਸੇ ਨੂੰ ਕਹਿ ਕੇ ਦੇਖ ਲਓ, ਅੱਜ ਕੱਲ੍ਹ ਇਹ ਗਲ ਨੂੰ ਆਉਂਦੇ ਆ, ਕਹਿੰਦੇ ਸਾਨੂੰ ਕਿਹਾ ਕਿਉਂ।
ਯਾਰ ਜਾਗਦੇ ਸੀਗੇ ਪਹਿਲਾਂ ਬੰਦੇ, ਪਹਿਲੇ ਬੰਦੇ ਤਾਂ ਜਾਗਦੇ ਹੁੰਦੇ ਸੀ ਯਾਰ।
ਜਗਦੇ ਸੀ ਸਿਆਣੇ ਬੰਦੇ ਤੋਂ, ਚਾਹੇ ਆਪ ਤੋਂ ਵੱਡਾ ਭਰਾ ਹੀ ਲੱਗਦਾ, ਉਹ ਤੋਂ ਵੀ ਜਗਦੇ ਸੀ।
ਹਾਂ, ਜਗਦੇ ਸੀ।
ਹਾਂ, ਹੁਣ ਆਪਣੇ ਜੈਸੋ ਸੂਬੇਦਾਰ ਤੇ ਜੀਤਾ ਹੁੰਦੇ ਜਾਂ ਅਮਰ ਸਿੰਘ, ਤਿੰਨੇ ਸਿਆਣੇ ਤੇ
ਹਾਂਜੀ ਹਾਂਜੀ,
ਹਾਂ,
ਆਪਾਂ ਇਹਨਾਂ ਤੋਂ ਆਮ ਜਾਗਦੇ ਸੀ।
ਪੂਰੇ ਪੂਰੇ
ਜੇ ਕਿਤੇ ਨੇ ਰਾਜੀ
ਉਹ ਤਾਂ ਯਾਰ
ਡਰਦੇ ਸੀ,
ਰੂਜੀਨਾਮਾ ਕਰਾਉਣ ਵੀ ਆਉਣਾ ਤੇ ਰੱਖਣਾ ਸਹੁਰਿਆ ਇਹ ਕੀ ਕਰਿਆ ਤੂੰ ਓਏ।
ਐਵੇਂ ਜਗਦੇ ਸੀ।
ਹਾਂ।
ਤੁਰਦੇ ਸੀ, ਆਪਾਂ ਨੀਵੀਂ ਪਾ ਲੈਂਦੇ।
ਇਹਨਾਂ ਤੋਂ ਡਰਦੇ ਸੀ ਵੀ ਕੋਈ ਮੂਹਰੇ ਆਏ ਨਾ ਕਹਿਣ ਤੂੰ ਕੀ ਕੀਤਾ, ਗਰਮ ਨਾ ਬੋਲ ਜਾਣ ਕਿਤੇ।
ਹਾਂ। ਚਲੋ ਦਸ ਮਿੰਟ ਦੀ ਬਣ ਗਈ।
ਜੇ ਚਾਚਾ ਕਹੇ ਤਾਂ।